ਅੱਜ ਦਾ ਯੁੱਗ ਸਾਇੰਸ ਦਾ, ਵਿਗਿਆਨ ਦਾ, ਪੜ੍ਹੇ ਲਿਖਿਆਂ ਦਾ, ਸਭ ਨੂੰ ਆਜ਼ਾਦੀ ਹੈ। ਜੋ ਜਿਹਨੂੰ ਮਰਜ਼ੀ ਮੰਨੇ, ਦਰਖਤਾਂ ਨੂੰ ਮੱਥਾ ਟੇਕੇ, ਕੰਧਾਂ ਨੂੰ ਟੇਕੇ, ਜਿੱਥੇ ਮਰਜ਼ੀ ਜਾਵੇ, ਆਪਾਂ ਕਿਸੇ ਨੂੰ ਰੋਕਦੇ ਨਹੀਂ, ਕਿਸੇ ਦੀ ਵਿਰੋਧਤਾ ਨਹੀਂ ਕਰਦੇ, ਆਪੋ ਆਪਣੇ ਇਸ਼ਟ ਨੂੰ ਮੰਨੇ। ਪਸ਼ੂਆਂ ਨੂੰ ਮੱਥਾ ਟੇਕੇ, ਸੱਪਾਂ ਨੂੰ ਟੇਕੇ, ਆਪਾਂ ਰੋਕਦੇ ਨਹੀਂ, ਮਾੜਾ ਵੀ ਨਹੀਂ ਕਹਿੰਦੇ। ਪਰ ਜੋ ਗੁਰੂ ਨਾਨਕ ਦਾ ਫਲਸਫਾ ਹੈ ਉਹ ਦੱਸਣਾ ਹੈ। ਗੁਰੂ ਨਾਨਕ ਦੇ ਸਿੱਖ ਨੇ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਇਹ ਆਪਣਾ ਫਰਜ਼ ਹੈ। ਜੋ ਜਿੱਥੇ ਜਾਂਦਾ ਜਾਵੇ, ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਸਭ ਦਾ ਹੀ ਸਤਿਕਾਰ ਹੈ, ਸਭ ਨੂੰ ਹੀ ਪਿਆਰ ਹੈ। ਸਾਧ ਸੰਗਤ, ਐਸਾ ਸਮਾਂ ਆਇਆ ਭਾਈ ਮੰਝ ਤੇ ਪਿੰਡ ਦਾ ਚੌਧਰੀ ਹੈ, ਜਿਵੇਂ ਆਪਾਂ ਸਰਪੰਚ ਕਹਿ ਲਈਏ, ਪਿੰਡ ਦਾ ਚੌਧਰੀ ਹੈ ਉਸ ਵਕਤ, ਚੱਲ ਵੱਲ ਹੈ, ਜਥਾ ਲੈ ਕੇ ਜਾਂਦਾ, ਹਰ ਵਾਰੀ ਰੋਟ ਵੀ ਪਕਾਉਂਦਾ ਹੈ, ਮੰਨਤਾ ਪੂਰੀ ਕਰਦਾ ਹੈ, ਚਿਰਾਗ ਜਗਾਉਂਦਾ ਹੈ। ਪਰ ਐਸੀ ਕਿਰਪਾ ਹੋਈ ਜਦੋਂ ਕਿਸੇ ਦੇ ਦਿਨ ਬਦਲਦੇ ਹੋਣ, ਜਦੋਂ ਕਿਸੇ ਦਾ ਸਮਾਂ ਬਦਲਣਾ ਹੋਵੇ। ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨਾਂ 'ਚ ਪਹੁੰਚ ਗਿਆ। ਰੁਕਿਆ ਸੀ, ਜਦੋਂ ਗੁਰੂ ਨਾਨਕ ਦੇ ਘਰ ਵਿੱਚ ਪਹੁੰਚਿਆ, ਗੁਰੂ ਅਰਜਨ ਦੇਵ ਜੀ ਦੇ ਚਰਨਾਂ ਵਿੱਚ, ਗੁਰੂ ਘਰ ਦੀ ਜਦੋਂ ਮਰਿਆਦਾ ਵੇਖੀ, ਸਿਧਾਂਤ ਵੇਖੇ, ਬਾਣੀ ਸੁਣੀ, ਸੇਵਾ ਵਾਲਾ ਜਦੋਂ ਕਾਰਜ ਵੇਖਿਆ ਤੇ ਮਨ ਬਦਲ ਗਿਆ, ਹੈਰਾਨ ਹੋਇਆ, ਪਿਆਰ ਜਾਗ ਪਿਆ। ਦੇਖਾ ਦੇਖੀ ਕਿ ਇਹ ਦਰ ਘਰ ਦੀ ਤਾਂ ਸ਼ਾਨ ਹੀ ਵੱਖਰੀ ਹੈ, ਗੱਲ ਹੀ ਨਿਰਾਲੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਜਾ ਕੇ ਪਤਾ ਕੀ ਕਹਿੰਦਾ? ਸੱਚੇ ਪਾਤਸ਼ਾਹ ਜੀ, ਤੁਸੀਂ ਮੈਨੂੰ ਆਪਣੀ ਸਿੱਖੀ ਬਖਸ਼ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਮਹਾਰਾਜ ਕਹਿੰਦੇ, ਭਾਈ ਮੰਝ, ਸਿੱਖੀ ਤੇ ਸਿੱਖੀ ਨਹੀਂ ਟਿਕਦੀ। ਆਖੋ ਸਤਨਾਮ ਕੀ ਕਿਹਾ?
ਸ੍ਰੀ ਵਾਹਿਗੁਰੂ।
ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਜਾਂ ਪਹਿਲਾਂ ਵਾਲੀ ਸਿੱਖੀ ਛੱਡ ਦੇ। ਸਮਝ ਗਿਆ ਗੱਲ ਨੂੰ, ਇਸ਼ਾਰਾ ਹੋ ਗਿਆ। ਘਰ ਆਇਆ, ਜੋ ਵੀ ਸਾਰਾ ਕੁਝ ਕਰਦਾ ਸੀ ਸਮੇਟਤਾ। ਸਿੱਖੀ ਪਹਿਲਾਂ ਵਾਲੀ ਛੱਡੀ, ਭਾਂਡਾ ਖਾਲੀ ਕੀਤਾ ਨਾ, ਭਾਂਡੇ ਨੂੰ ਮਾਂਜਿਆ, ਸਾਫ਼ ਕੀਤਾ, ਪਹਿਲਾਂ ਵਾਲਾ ਸਾਰਾ ਕੁਝ ਸਮੇਟਤਾ, ਕਿਨਾਰੇ ਲਾਤਾ। ਲੋਕ ਕਹਿੰਦੇ ਕਮਲਾ ਹੋ ਗਿਆ, ਆ ਕੀ ਕਰੀ ਜਾਂਦਾ, ਢਾਈ ਜਾਂਦਾ, ਦੀਵੇ ਬੁਝਾਈ ਜਾਂਦਾ, ਪੀਰ ਪੁੱਠਾ ਪੈ ਜੂ, ਕਰੋਪੀ ਹੋ ਜੂ, ਨਾਲੇ ਪਿੰਡ ਦਾ ਚੌਧਰੀ ਐ। ਕਹਿੰਦਾ ਕੋਈ ਗੱਲ ਨਹੀਂ। ਸਾਧ ਸੰਗਤ, ਜਿਹਨੂੰ ਅਸਲੀ ਪ੍ਰੇਮ ਹੋ ਜੇ ਨਾ, ਪੱਕਾ ਪ੍ਰੇਮੀ ਹੁੰਦਾ ਜਿਹੜਾ, ਹੋ ਜਿਹੜੇ ਪੱਕੇ ਪ੍ਰੇਮੀ ਨੇ, ਭਾਵੇਂ ਕਿ ਪਿੰਡ ਵਾਲਿਆਂ ਨੇ ਵਿਰੋਧ ਕੀਤਾ, ਕਹਿੰਦੇ ਇਹ ਚੌਧਰੀ ਹੈ, ਇਹਦੇ ਕਰਕੇ ਆਪਣੇ ਤੇ ਵੀ ਕਰੋਪੀ ਆਊ, ਚੌਧਰੀ ਦੇ ਅਹੁਦੇ ਤੋਂ ਲਾਤਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਹੁਣ ਸਾਰਾ ਪਿੰਡ ਹੀ ਨਾ ਬੁਲਾਵੇ, ਪਿੱਠ ਕਰ ਲਈ ਹਰੇਕ ਨੇ, ਝੱਲ ਲਓਗੇ ਵਿਰੋਧਤਾ ਸਾਰੇ ਪਿੰਡ ਦੀ? ਇਹ ਭਾਈ ਮੰਝ ਦਾ ਹੀ ਜਿਗਰ ਹੈ, ਕੋਈ ਨਾ ਬੁਲਾਵੇ ਸਾਰੇ ਪਿੰਡ ਦਾ।
ਇੱਥੇ ਸਾਨੂੰ ਕੋਈ ਸਤਿ ਸ੍ਰੀ ਅਕਾਲ ਨਾ ਬੁਲਾਵੇ, ਥੋੜਾ ਜਿਹਾ ਅੱਗਾ ਪਿੱਛਾ ਹੋ ਜੇ, ਸਾਡਾ ਬੁਰਾ ਹਾਲ ਹੋ ਜਾਂਦਾ, ਫਲਾਨੇ ਨੇ ਮੈਨੂੰ ਬੁਲਾਇਆ ਹੀ ਨਹੀਂ। ਸਾਰੇ ਪਿੰਡ ਦੀ ਵਿਰੋਧਤਾ ਝੱਲਣੀ ਕਿਹੜਾ ਸੌਖੀ ਹੈ। ਪਰ ਕਹਿੰਦੇ ਨਹੀਂ ਪਰਵਾਹ ਦੁਨੀਆ ਦੀ ਕਰਦੇ ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ
ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਉਹ ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਸਾਧ ਸੰਗਤ, ਕਹਿੰਦੇ ਭਾਈ ਮੰਝ ਦੀਆਂ ਮੱਝਾਂ ਵੀ ਮਰ ਗਈਆਂ। ਕਹਿੰਦੇ ਵੇਖਿਆ, ਕਿਹਾ ਸੀ ਨਾ ਕੰਮ ਪੁੱਠਾ ਹੋ ਜੂ। ਕਹਿੰਦੇ ਕੋਈ ਗੱਲ ਨਹੀਂ। ਅੰਤਾਂ ਦੀ ਗਰੀਬੀ ਆਉਣੀ ਸ਼ੁਰੂ ਹੋ ਗਈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਗਿਆ। ਸ਼੍ਰੀ ਅੰਮ੍ਰਿਤਸਰ ਸਾਹਿਬ ਲੱਕੜਾਂ ਵੱਢਦਾ, ਕੱਟਦਾ, ਵੇਚਦਾ, ਗੁਜ਼ਾਰਾ ਕਰਦਾ। ਪਰ ਅੱਜ ਹੁਣ ਜਦੋਂ ਲੰਗਰਾਂ ਵਿੱਚ ਸੇਵਾ ਕਰਦਾ, ਲੰਗਰ ਚੋਂ ਪ੍ਰਸ਼ਾਦਾ ਛਕਦਾ। ਇੱਕ ਦਿਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਵੇਖ ਲਿਆ ਤੇ ਕਿਹਾ, ਭਾਈ ਮੰਝ, ਸੇਵਾ ਕੀਤੀ ਦਾ ਕੀ ਫਾਇਦਾ, ਉਹੀ ਪ੍ਰਸ਼ਾਦਾ ਇੱਥੇ ਛਕ ਲੈਣਾ ਹੈ। ਐ ਨਾ ਕਰ, ਸੇਵਾ ਕਰਦਾ, ਪ੍ਰਸ਼ਾਦਾ ਨਾ ਛਕਿਆ ਕਰ, ਪ੍ਰਸ਼ਾਦਾ ਆਪਦਾ ਛਕ ਕਿਰਤ ਕਮਾਈ ਦਾ। ਹੁਣ ਇਹ ਵੀ ਇੱਕ ਮਰਿਆਦਾ ਹੈ, ਜਾਂ ਤਾਂ ਪੱਕਾ ਹੀ ਰਹਿ, ਪੱਕਾ ਸੇਵਾਦਾਰ ਹੈ ਜਿਹੜਾ ਉਹ ਛਕ ਸਕਦਾ। ਹੁਣ ਕੀ ਕੀਤਾ, ਦੋ ਪੰਡਾਂ ਰੋਜ਼ ਲਿਆਉਣੀਆਂ, ਇੱਕ ਪੰਡ ਲੱਕੜਾਂ ਦੀ ਗੁਰੂ ਘਰ ਲੰਗਰਾਂ 'ਚ ਸੇਵਾ ਤੇ ਇੱਕ ਪੰਡ ਵੇਚਣੀ ਤੇ ਮਾਇਆ ਲਿਆਉਣੀ, ਉਹਦਾ ਪ੍ਰਸ਼ਾਦਾ ਛਕਣਾ। ਸਮਾਂ ਬੀਤਿਆ, ਬਹੁਤ ਲੰਮਾ ਸਮਾਂ ਸੇਵਾ ਕੀਤੀ। ਇੱਕ ਦਿਨ ਕਹਿੰਦੇ ਲੱਕੜਾਂ ਦੀ ਪੰਡ ਲੈ ਕੇ ਆ ਰਹੇ ਸੀ, ਹਵਾ ਦਾ ਝਰੋਖਾ, ਹਨੇਰੀ ਇਹੋ ਜੀ ਚੱਲੀ। ਜਦੋਂ ਸਿਰ ਤੇ ਪੰਡ ਹੋਵੇ, ਭਾਰ ਹੋਵੇ, ਪਤਾ ਹੀ ਆਪਾਂ ਨੂੰ ਕਿ ਹਵਾ ਦਾ ਕਿੰਨਾ ਪ੍ਰਭਾਵ ਪੈਂਦਾ ਹੈ। ਕਹਿੰਦੇ ਹਵਾ ਦੇ ਜ਼ੋਰ ਨਾਲ ਕਹਿੰਦੇ ਖੂਹ 'ਚ ਡਿੱਗ ਪਏ। ਆਖੋ ਸਤਨਾਮ। ਤੇ ਉੱਚੀ ਉੱਚੀ ਸ਼੍ਰੀ ਜਪਜੀ ਸਾਹਿਬ ਦਾ ਪਾਠ ਆਰੰਭ ਕਰਤਾ, ਪਰ ਪੰਡ ਨਹੀਂ ਸਿਰ ਤੋਂ ਲਾਹੀ। ਜ਼ੋਰ ਦੀ ਪਕੜ ਕੇ ਸਿਰ ਤੇ ਖੜੇ ਨੇ, ਉੱਚੀ ਉੱਚੀ ਪਾਠ ਪੜ੍ਹਦੇ ਐ। ਜਦੋਂ ਆਉਂਦੇ ਜਾਂਦਿਆਂ ਨੂੰ ਆਵਾਜ਼ ਸੁਣੀ, ਪਤਾ ਲੱਗਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਗੱਲ ਪਹੁੰਚੀ। ਸੱਚੇ ਪਾਤਸ਼ਾਹ ਆਏ, ਰੱਸਾ ਸਿੱਟਿਆ, ਕਹਿੰਦੇ ਭਾਈ ਮੰਝ ਆ ਜਾ ਬਾਹਰ। ਕਹਿੰਦਾ ਪਹਿਲਾਂ ਗੁਰੂ ਕੇ ਲੰਗਰਾਂ ਵਾਸਤੇ ਜਿਹੜੀਆਂ ਲੱਕੜਾਂ ਆਈਆਂ ਇਹ ਬਾਹਰ ਕੱਢੋ, ਮੈਂ ਬਾਅਦ ਚ ਆਊਂ। ਆਖੋ ਸਤਨਾਮ। ਸੇਵਾ ਨਾਲ ਇੰਨਾ ਪਿਆਰ।
ਆਖਿਆ, ਕਹਿੰਦੇ ਪੰਡ ਤੋਂ ਕੀ ਲੈਣਾ, ਲੱਕੜਾਂ ਹੋਰ ਲਿਆਵਾਂਗੇ, ਛੱਡ। ਕਹਿੰਦੇ ਨਹੀਂ। ਪਹਿਲਾਂ ਪੰਡ ਬਾਹਰ ਕੱਢੀ, ਫਿਰ ਭਾਈ ਮੰਝ ਨੂੰ ਬਾਹਰ ਕੱਢਿਆ। ਡਰੇ ਨਹੀਂ, ਡਿੱਗੇ ਨਹੀਂ, ਡੋਲੇ ਨਹੀਂ, ਪ੍ਰੇਮ ਸ਼ਰਧਾ ਇੰਨੀ। ਜਦੋਂ ਬਾਹਰ ਕੱਢਿਆ ਨਾ, ਸੇਵਾ ਭਾਵਾ ਸ਼ਰਧਾ ਵੇਖ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਘੁੱਟ ਕੇ ਗਲਵਕੜੀ ਚ ਲਿਆ ਤੇ ਇੱਕ ਬਚਨ ਕੀਤਾ, ਇਤਿਹਾਸਕ ਬਚਨ। ਮੰਝ ਪਿਆਰਾ ਗੁਰੂ ਨੂੰ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਆ ਬਚਨ ਕੀਤਾ ਕਿ ਮੰਝ ਸਾਨੂੰ ਪਿਆਰਾ ਲੱਗਦਾ ਹੈ, ਮੰਝ ਸਾਨੂੰ ਪਿਆਰ ਕਰਦਾ ਹੈ, ਇਹ ਤਾਂ ਜਹਾਜ਼ ਹੈ। ਮੰਝ ਗੁਰੂ ਕਾ ਬੋਹਿਥਾ, ਜਹਾਜ਼ ਹੁੰਦਾ ਬੋਹਿਥਾ ਦਾ ਭਾਵ, ਜਗ ਲੰਘਣ ਹਾਰਾ। ਕਹਿੰਦੇ ਤੇਰੀ ਸੇਵਾ ਸਫਲ ਹੋ ਗਈ, ਪ੍ਰਵਾਨ ਹੋ ਗਿਆ, ਤੂੰ ਸਾਡੇ ਦਿਲ 'ਚ ਥਾਂ ਬਣਾ ਲਈ ਹੈ। ਅੱਜ ਵੀ ਉਹ ਸਥਾਨ ਭਾਈ ਮੰਝ ਦਾ ਜਾ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ, ਉਹ ਖੂਹ ਅੱਜ ਵੀ ਹੈ, ਅਸਥਾਨ ਬਣਿਆ ਹੋਇਆ। ਕਿਤੇ ਇਹੋ ਜੀ ਸੇਵਾ ਅਸੀਂ ਵੀ ਕਰੀਏ, ਸਤਿਗੁਰ ਕੀ ਸੇਵਾ ਜੇ ਕੋ ਕਰੇ
ਸਫਲ ਹੈ ਚਿਤ ਲਾਏ।
ਸੇਵਾ ਆਪਾਂ ਗੁਰੂ ਦੀ ਕਰਨੀ ਹੈ ਭਾਈ ਗੁਰਮੁਖੋ, ਸੇਵਾ ਕਿਸੇ ਦੀ ਨਹੀਂ ਹੁੰਦੀ, ਗੁਰੂ ਸਭ ਕੁਝ ਵੇਂਹਦਾ ਹੈ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ।
ਵਿੱਚੋਂ ਜਾਏ,
ਸੇਵਾ ਤੇ ਸਿਮਰਨ ਦੋ ਖੰਭ ਹੈ, ਜਿਨ੍ਹਾਂ ਰਾਹੀਂ ਉੱਡ ਕੇ ਪਿਆਰੇ ਤੱਕ ਪਹੁੰਚਣਾ ਹੈ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ,
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ,
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ,
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।